ਪੰਜਾਬੀ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਮੈਂ ਅੱਜ ਆਇਆ ਜੀ, ਆਹ ਜਿਹੜੀ ਸੇਮ ਪੁਲ ਹੈ ਬਲਵੰਡੇ, ਅੱਜ ਅਸੀਂ ਉੱਥੇ ਆਏ ਹਾਂ। ਦੇਖੋ ਜੀ, ਇਹ ਸਰਕਾਰ ਦੇ ਕੰਮ, ਇੱਕ ਸਾਲ ਹੋ ਗਿਆ ਤਕਰੀਬਨ ਇਸ ਪੁਲ ਨੂੰ ਢੱਠੇ ਹੋਏ ਨੂੰ, ਤੇ ਹਾਰ ਕੇ ਇਸ ਬੇਟ ਦੇ ਨਿਵਾਸੀ ਲੋਕਾਂ ਨੇ ਅੱਜ ਜਿਹੜਾ ਇੱਥੇ ਧਰਨਾ ਲਾਇਆ। ਘੱਟ ਘੱਟ 4-5 ਦਿਨ ਤੋਂ ਇਸ ਦੇ ਉੱਤੇ ਧਰਨਾ ਚੱਲ ਰਿਹਾ। ਦੇਖੋ ਲਾਈਵ।
ਸਾਹਿਬ, ਸਤਿ ਸ਼੍ਰੀ ਅਕਾਲ।
ਕਿਸਾਨ ਪੁਲ ਵਾਸਤੇ ਸੰਘਰਸ਼ ਕਰਦੇ ਹੋਏ।
ਹੁਣ ਤਾਂ ਤੁਸੀਂ ਪਾਣੀ ਇੱਥੋਂ ਬੰਨ੍ਹ ਕੇ ਪੱਕਾ ਬੰਨ੍ਹ ਲਾ ਕੇ ਨਹੀਂ ਛੱਡਦੇ, ਝੋਨੇ 'ਚ ਪਾਣੀ ਜਾਣਾ ਕੋਈ ਗੱਲ ਹੀ ਨਹੀਂ। ਸਗੋਂ ਲੋਕਾਂ ਨੂੰ ਫਾਇਦਾ ਵਾ, ਮੈਂ ਬੰਬੀਆਂ ਨਹੀਂ ਚਲਾਉਣੀਆਂ ਪੈਣਗੀਆਂ, ਕਿਸੇ ਨੂੰ ਆਉਣ ਦੀ ਲੋੜ ਨਹੀਂ, ਆਪਣੇ ਨੱਕੇ ਬੰਨੇ ਵੱਢ ਦੋ ਪੱਕੇ, ਪਾਣੀ ਜਾਂਦਾ।
ਸੁੱਕਾ ਪਾਣੀ ਆ, ਪੈਲੀਆਂ ਸੁੱਕੀਆਂ ਪਈਆਂ।
ਪੂਰਾ ਬੰਦੋਬਸਤ ਕਰਕੇ ਜਿਹੜੇ ਕਿਸਾਨ ਇਸ ਸੜਕ ਤੇ ਬੈਠੇ ਨੇ, ਕਿਉਂਕਿ ਪੂਰਾ ਇੱਕ ਸਾਲ ਹੋ ਗਿਆ, ਸਰਕਾਰ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਛੋਟਾ ਜਿਹਾ ਪੁਲ ਵਾ, 15 ਅਗਸਤ, 16 ਅਗਸਤ ਨੂੰ ਇਹ ਹੜ੍ਹ ਆਇਆ ਸੀ, ਉਹਦੇ ਨਾਲ ਇਹ ਪੁਲ ਜਿਹੜਾ ਬਹਿ ਗਿਆ ਸੀ। ਤੇ ਦੇਖੋ ਲਾਈਵ, ਇਹ ਆ ਪੁਲ ਜਿਹੜਾ ਇੱਕ ਸਾਲ ਤੋਂ ਟੁੱਟਾ ਹੋਇਆ ਪਿਆ। ਤੁਹਾਨੂੰ ਅਸੀਂ ਇਸ ਪੁਲ ਬਾਰੇ ਪਹਿਲਾਂ ਵੀ ਦੱਸਿਆ ਸੀ। ਦੇਖੋ, ਇਹ ਕਿਵੇਂ ਪੁਲ ਜਿਹੜਾ ਉਹ ਬਹਿ ਚੁੱਕਾ ਵਾ। ਇਹ ਬੇਟ ਏਰੀਆ ਦਾ ਜੋ ਚੱਕ ਸ਼ਰੀਫ ਤੋਂ ਭੈਣੀ ਮੀਆਂ ਖਾਂ ਨੂੰ ਰੋਡ ਆਂਦਾ, ਇਹ ਮੇਨ ਪੁਲ ਆ। ਇਹ ਵੀ ਕਿਸਾਨਾਂ ਨੇ ਜਿਹੜਾ ਵਾ ਉਹ ਆਪ ਹਿੰਮਤ ਕਰਕੇ ਬਾਈਪਾਸ ਬਣਾਇਆ ਤੇ ਜਿਸ ਤੋਂ ਇਹ ਜਿਹੜੀ ਆ ਆਵਾਜਾਈ ਲੰਘ ਰਹੀ ਆ। ਇਹ ਸਭ ਤੋਂ ਪਹਿਲਾਂ ਪੁਰਾਣਾ ਪੁਲ ਸੀ। ਦੇਖੋ, ਇਹ ਪੁਲ ਹਜੇ ਤੱਕ ਵੀ ਜਿਹੜਾ ਪੁਰਾਣਾ ਵਧੀਆ ਪੁਲ ਹੈ, ਪਰ ਜਿਹੜਾ ਇਹ ਪੁਲ ਬਣਾਇਆ ਗਿਆ ਸੀ, ਇਹ ਵੇਖੋ ਕਿੰਨੀ ਜਲਦੀ ਟੁੱਟ ਗਿਆ ਔਰ ਬੈਠ ਗਿਆ। ਦੇਖੋ, ਇੱਕ ਸਾਈਡ ਤੋਂ ਇਹ ਲੰਘਦੇ ਹੋਏ, ਲੰਘਦੇ ਲੰਘਦੇ ਹੋਏ, ਲੰਘਦੇ ਹੋਏ। ਕਿੰਨੀ ਤਕਲੀਫ ਹੈ ਲੋਕਾਂ ਨੂੰ ਇਸ ਬੇਟ ਏਰੀਏ ਦੇ ਨੂੰ, ਪਰ ਸਰਕਾਰ ਇਸ ਵੱਲ ਧਿਆਨ ਨਹੀਂ ਦੇ ਰਹੀ। ਹਾਰ ਕੇ ਕਿਸਾਨਾਂ ਨੂੰ ਇੱਥੇ ਆਣ ਕੇ ਮੋਰਚਾ ਲਾਉਣਾ ਪਿਆ। ਬਾਕੀ ਅਸੀਂ ਤੁਹਾਡੀ ਇਹਨਾਂ ਕਿਸਾਨਾਂ ਨਾਲ ਗੱਲ ਕਰਾਵਾਂਗੇ। ਦੇਖੋ ਕਿਵੇਂ ਇਹ ਪੁਲ ਬੈਠਾ ਹੋਇਆ ਵਾ। ਇਹ ਸੇਮ ਤੇ ਪੁਲ ਬੱਝਾ ਹੋਇਆ ਵਾ।
ਜਿਹੜਾ ਬੇਟ ਏਰੀਏ ਨੂੰ ਜੋੜਦਾ ਹੈ। ਇਸ ਤੋਂ ਜਿਹੜੀਆਂ ਬੱਸਾਂ ਜਿਹੜੀਆਂ ਉਹ ਕਪੂਰਥਲੇ ਤੱਕ, ਜਲੰਧਰ ਤੱਕ ਜਾਂਦੀਆਂ ਨੇ। ਦੇਖੋ ਲਾਈਵ, ਕਿਸਾਨ ਜਿਹੜੇ ਆ ਟਰਾਲੀਆਂ ਲੈ ਕੇ, ਪੂਰਾ ਆਪਣਾ ਸਮਾਨ ਲੈ ਕੇ ਇੱਥੇ ਬੈਠ ਗਏ ਨੇ। ਹੁਣ ਹਰਭਜਨ ਸੈਣੀ ਪੱਤਰ ਪ੍ਰੇਰਕ, ਜੋ ਕਿਸਾਨ ਇੱਥੇ ਧਰਨੇ ਤੇ ਬੈਠੇ ਆ, ਉਹਨਾਂ ਨਾਲ ਗੱਲ ਕਰਨਗੇ। ਹਾਂਜੀ ਹਰਭਜਨ ਸੈਣੀ ਜੀ।
ਅੱਜ 5 ਦਿਨ ਹੋ ਗਏ ਧਰਨਾ ਲੱਗੇ ਨੂੰ। ਤੇ
ਡੀਸੀ ਸਾਹਿਬ ਦੇ ਸਾਹਮਣੇ ਪੇਸ਼ ਕੀਤਾ ਹੈ। ਤੇ ਹੁਣ ਡੀਸੀ ਸਾਹਿਬ ਨੇ ਵੀ ਜੋ ਪ੍ਰੋਜੈਕਟ ਤਿਆਰ ਕੀਤਾ, ਉਹ ਬਹੁਤ ਵੱਡਾ ਕਰਤਾ, 2 ਕਰੋੜ 20 ਲੱਖ ਦਾ। ਇਹ ਬਹੁਤ ਵੱਡਾ ਪ੍ਰੋਜੈਕਟ ਹੈ। ਇਹ ਪਾਸ ਹੁੰਦਿਆਂ ਹੁੰਦਿਆਂ ਮਹੀਨੇ ਦੋ ਲੰਘ ਜਾਂਦੇ, ਬਰਸਾਤਾਂ ਆ ਜਾਣੀਆਂ ਤੇ ਜਿਹੜਾ ਕਾਰੋਬਾਰ ਹੈ ਸਾਡਾ ਇਹ ਨਿਫਲ ਹੋ ਜਾਣਾ, ਚੱਲਣਾ ਨਹੀਂ ਹੈ, ਲੋਕਾਂ ਨੂੰ ਤਕਲੀਫ ਜਿਹੜੀ ਹੋਣੀ ਹੋਣੀ ਹੈ।
ਤੇ ਸੂਬੇਦਾਰ ਜੀ, ਸਰਕਾਰਾਂ ਜਿਹੜੀਆਂ ਵਾ ਉਦੋਂ ਦਾ ਹੀ ਇਹ ਲਾਰਾ ਲਾਈ ਜਾਂਦੇ।
ਅਸੀਂ ਵੀ ਲੋਕ ਸੁੱਤੇ ਰਹੇ ਹਾਂ ਨਾ, ਅਸੀਂ ਹੁਣ ਜਾਗੇ।
ਇਹ ਪ੍ਰਪੋਜ਼ਲ ਬਣਾ ਕੇ ਭੇਜਤੀ ਹੈ ਇਹਨਾਂ ਨੇ ਸਰਕਾਰ ਨੂੰ।
ਭੇਜਤੀ ਹੈ ਵੀ ਇਹ ਪ੍ਰਪੋਜ਼ਲ ਬਹੁਤ ਵੱਡੀ ਹੈ। ਇਹ ਡੀਸੀ ਪਾਸ ਹੋ ਕੇ ਉਹ ਤੇ ਰੋਂਦੇ ਨੇ, ਸਾਡੇ ਕੋਲ ਪੈਸੇ ਕੱਖ ਨਹੀਂ। ਤੇ ਕੰਮ ਐਡਾ ਵੱਡਾ ਨਹੀਂ ਹੈ।
ਜਿਹੜਾ ਸਾਡਾ ਇਹ ਹੈਗਾ ਨੈਸ਼ਨਲ ਹਾਈਵੇ ਰੋਡ।
ਓਹੋ, ਮੈਂ ਤੇਰੇ ਨਾਲ ਸਹਿਮਤ ਹਾਂ।
ਜੀਟੀ ਰੋਡ ਵਾਂਗ ਵਗਦਾ ਆ।
ਮੈਂ ਤੇਰੇ ਨਾਲ ਸਹਿਮਤ ਹਾਂ ਕਿ ਪਹਿਲਾਂ ਤੇ ਛੋਟੀਆਂ ਪੁਲੀਆਂ ਨਾਲ ਵੀ ਚੱਲਦਾ ਰਿਹਾ ਨਾ, ਬਹੁਤ ਦੇਰ ਚੱਲਣ ਡਿਆ ਹੈਗਾ। ਉਹ ਨਿੱਕੀਆਂ ਨਿੱਕੀਆਂ ਪੁਲੀਆਂ ਨੇ ਕਿ ਤੁਗਲਵਾਏ ਤੱਕ ਘੋੜੇ ਚੱਲ ਗਏ, ਤੁਗਲਵਾਏ ਤੱਕ ਛੋਟੀਆਂ ਨੇ ਸਾਰੀਆਂ ਨਹੀਂ ਐਸੇ ਵੱਡੀ ਵੱਡੀ।
ਪਰ ਜਿਹੜੇ ਹਿਸਾਬ ਨਾਲ
ਇਹ ਸਨ ਹਰਭਜਨ ਸੈਣੀ, ਜਿਨ੍ਹਾਂ ਨੇ ਇਹਨਾਂ ਕਿਸਾਨਾਂ ਨਾਲ ਗੱਲ ਕੀਤੀ ਹੈ, ਧਰਨੇ ਤੇ ਬੈਠੇ ਹੋਏ ਲੋਕਾਂ ਨੇ। ਤੇ ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ, ਅਸੀਂ ਧਰਨੇ ਤੇ ਬੈਠਾਂਗੇ। ਅਤੇ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਤੇ ਉਹਨਾਂ ਨੇ ਕਿਹਾ ਕਿ
ਸਾਡਾ ਤਾਂ 70 ਟਨ ਦਾ ਪੁਲ ਪੂਰਾ ਇੰਡੀਆ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਜਿੰਨੇ ਪੁਲ ਹੈ ਨਾ, ਸੈਂਟਰ ਉਹਦਾ ਜਿਹੜੀ ਕਲਾਸਿੰਗ ਕਹਿੰਦੇ ਵੀ ਜਦੋਂ ਉਹਦਾ ਵਜਨ ਨਾਲ, ਉਹਦਾ ਵਜਨ ਪਲੱਸ ਹੋ ਗਈ ਤਾਂ ਕਲਾਸ ਨੂੰ ਚਾਰ, ਉਹਨੇ ਦੋ ਮਿਲਾ ਕੇ ਕਲਾਸ ਰੋਡ ਸੀ, ਉਹ 70 ਟਨ। ਇਹ ਤੁਸੀਂ 250 ਟਨ ਕੋਈ ਨਹੀਂ।
ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ।